ਨਹੀਂ, ਨਹੀਂ, ਕੱਟਣੀ ਨਹੀਂ ਸੀਗੀ ਯਾਰ। 5-7 ਮਿੰਟ ਦੁਬਾਰਾ ਵੀ ਬਣਾ ਦੇ ਜੱਸੀ ਤੂੰ। ਇਹ ਲੱਗ ਗਿਆ, ਲੱਗ ਗਿਆ, ਇੱਥੇ ਆ ਜਾ, ਇੱਕ ਮਿੰਟ, ਇੱਥੇ ਆ ਜਾ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸਰਪੰਚ ਸਾਹਿਬ।
ਸਾਡੇ ਬਹੁਤ ਹੀ ਸਤਿਕਾਰਯੋਗ ਆਦਰਨੀ ਮਾਨ ਜੀ, ਪੱਤਰਕਾਰ, ਬਹੁਤ ਇੱਕ ਦੁਨੀਆ ਦੇ, ਪੂਰੇ ਪੰਜਾਬ ਦੇ ਪ੍ਰਸਿੱਧ ਹੈ ਜੀ। ਤੇ ਅਸੀਂ ਇੱਥੇ ਪਿੰਡ ਕੁਹਾਲਾ ਵਿੱਚ ਆਇਆਂ ਦਾ ਜੀ ਆਇਆਂ ਧੰਨਵਾਦ ਕਰਦੇ ਹਾਂ। ਸਾਡੇ ਨਗਰ ਦੇ ਵਿੱਚ ਆਏ, ਅਸੀਂ ਜੀ ਆਇਆਂ welcome ਕਰਦੇ ਹਾਂ। ਨੈਕਸਟ ਜਿਹੜਾ ਭਗਵਾਨ ਵਾਲਮੀਕ ਸਾਡੇ ਇੱਥੇ ਮੰਦਿਰ ਤੇ ਜੋ ਦਿਨ ਮਨਾਇਆ ਜਾਊਗਾ, ਉਸ ਦੇ ਵਿੱਚ ਮੈਂ ਵਿਸ਼ੇਸ਼ ਤੌਰ ਤੇ ਆਪਣੀ ਟੀਮ ਵੱਲੋਂ ਔਰ ਆਪਣੇ ਨਗਰ ਵੱਲੋਂ ਮਾਨ ਜੀ ਦਾ ਸਪੈਸ਼ਲ ਮੈਂ ਵਿਸ਼ੇਸ਼ ਸਨਮਾਨ ਕੀਤਾ ਜਾਊਗਾ। ਅੱਜ ਮੈਂ ਬੇਨਤੀ ਕਰਦਾ ਕਿ ਜਦੋਂ ਬੁਲਾਵਾਂਗੇ ਮਾਨ ਜੀ ਨੂੰ, ਅਸੀਂ ਸਪੈਸ਼ਲ ਇਹਨਾਂ ਦਾ ਵਿਸ਼ੇਸ਼ ਤੌਰ ਤੇ ਵਿਸ਼ੇਸ਼ ਸਨਮਾਨ ਕੀਤਾ ਜਾਊਗਾ ਭਗਵਾਨ ਵਾਲਮੀਕ ਦੀ ਫੋਟੋ ਤਸਵੀਰ ਦੇ ਕੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਚੱਲ ਰਹਿਣ ਦੇ, ਚੱਲ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਪਿੰਡ ਕੁਹਾਲਾ ਦੇ ਵਿੱਚ ਆਉਣ ਦਾ ਮੌਕਾ ਮਿਲਿਆ ਔਰ ਮੇਰੇ ਨਾਲ ਵਿਸ਼ੇਸ਼ ਤੌਰ ਤੇ ਸਾਡੇ ਨੌਜਵਾਨ ਆਗੂ ਪ੍ਰਧਾਨ ਸਾਬੀ ਰਸੂਲਪੁਰੀ ਜੀ, ਦੁਆਬਾ President Journalist Press Club Registered Punjab Sandeep Maan ਜੀ ਔਰ ਜਸਪਾਲ ਚੌਂਕੜੀਆ ਜੀ, ਔਰ ਮੈਂ ਬਹੁਤ ਧੰਨਵਾਦੀ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ, ਉੱਘੇ ਸਮਾਜ ਸੇਵਕ, ਸਾਬਕਾ ਸਰਪੰਚ ਸਰਦਾਰ ਗਿਆਨ ਸਿੰਘ ਜੀ ਕੁਹਾਲਾ ਔਰ ਵਰਲਡ ਫੇਮਸ ਕਬੱਡੀ ਪਲੇਅਰ, ਪ੍ਰਮੋਟਰ ਸਾਡੇ ਵੀਰ ਜੰਡ ਜੀ ਔਰ ਸਤਨਾਮ ਸਿੰਘ ਜੀ ਨੰਬਰਦਾਰ ਸਾਹਿਬ, ਸਾਡਾ ਵੀਰ ਲਖਵੀਰ ਸਿੰਘ ਲੱਖੀ ਜੀ ਔਰ ਕੁਹਾਲਾ ਬਾਬਾ ਹਿੰਦਪਾਲ ਜੀ ਔਰ ਸਾਡੇ ਸਤਿਕਾਰਯੋਗ ਅੰਕਲ ਜੀ ਅਮਰਜੀਤ ਸਿੰਘ ਜੀ। ਸੋ ਸਮੁੱਚੇ ਕੁਹਾਲਾ ਨਗਰ ਨਿਵਾਸੀਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਕੋਟਨ ਕੋਟ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਅੱਜ ਮੈਨੂੰ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ। ਸੋ ਮੈਂ ਹਮੇਸ਼ਾ ਇਹਨਾਂ ਦਾ ਰਿਣੀ ਰਹਾਂਗਾ ਔਰ ਮੈਨੂੰ ਜਿੱਥੇ ਵੀ ਯਾਦ ਕਰਨਗੇ, ਸਭ ਤੋਂ ਪਹਿਲਾਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਮੈਂ ਖੜ੍ਹਾ ਹੋਣ ਦਾ ਜਿਹੜਾ ਪ੍ਰਣ ਕਰਦਾ ਹਾਂ। ਸੋ ਆਸ ਕਰਦਾ ਹਾਂ ਇਸੇ ਤਰ੍ਹਾਂ ਮੈਨੂੰ ਮਾਣ ਸਤਿਕਾਰ ਦਿੰਦੇ ਰਹਿਣਗੇ। ਸੋ ਮੈਂ ਹਮੇਸ਼ਾ ਦੱਸਣਾ ਚਾਹੁੰਦਾ ਵੀ ਜ਼ਬਰ ਜ਼ੁਲਮ ਦੇ ਖਿਲਾਫ ਅਸੀਂ ਜੰਗ ਵਿੱਢੀ ਹੋਈ ਹੈ ਔਰ ਮੈਂ ਜਰਨਲਿਸਟ ਪ੍ਰੈਸ ਕਲੱਬ ਰਜਿਸਟਰਡ ਪੰਜਾਬ ਦੇ ਨਾਲ ਨਾਲ ਔਰ ਪੰਜਾਬ ਦੇ ਵਿੱਚ ਜਿੱਥੇ ਵੀ ਜ਼ਬਰ ਜ਼ੁਲਮ, ਧੱਕੇਸ਼ਾਹੀਆਂ, ਵਧੀਕੀਆਂ ਹੁੰਦੀਆਂ, ਉੱਥੇ ਜਿਹੜਾ ਉਹ ਲੋਕਾਂ ਨੂੰ ਇਨਸਾਫ ਦਵਾਈਦਾ, ਲੋਕਾਂ ਦੀ ਆਵਾਜ਼ ਬਣੀਦੀ ਆ। ਸੋ ਮੈਂ ਆਉਣ ਵਾਲੇ ਭਗਵਾਨ ਵਾਲਮੀਕ ਮਹਾਰਾਜ ਦੇ ਗੁਰਪੁਰਬ ਦੀਆਂ ਵੀ ਲੱਖ ਲੱਖ ਵਧਾਈਆਂ ਦਿੰਦਾ ਹਾਂ। ਸੋ ਸਾਰੀ ਸੰਗਤ ਨੂੰ ਮੇਰੀ ਇਹੀ ਅਪੀਲ ਆ ਵੀ ਆਪਾਂ ਨੂੰ ਆਪਣੇ ਰਹਿਬਰਾਂ ਦੇ, ਆਪਣੇ ਗੁਰੂਆਂ ਦੇ, ਪੀਰਾਂ ਪੈਗੰਬਰਾਂ ਦੇ ਜਿਹੜੇ ਜਨਮ ਦਿਹਾੜੇ ਆ, ਪ੍ਰਕਾਸ਼ ਉਤਸਵ ਆ, ਉਹ ਰਲ ਮਿਲ ਕੇ ਮਨਾਉਣੇ ਚਾਹੀਦੇ ਆ। ਸੋ ਜੋ ਸਾਂਝੀਵਾਲਤਾ ਦਾ ਸੰਦੇਸ਼ ਆ, ਸੋ ਸਾਨੂੰ ਮੈਂ ਇਹੀ ਆਪਣੀਆਂ ਭੈਣਾਂ, ਸਤਿਕਾਰਯੋਗ ਭੈਣਾਂ ਨੂੰ, ਭਰਾਵਾਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਸ਼ਨ ਦਿਓ ਔਰ ਉਹਨਾਂ ਬੱਚਿਆਂ ਨੂੰ ਚੰਗੇ ਮੁਕਾਮ ਤੇ ਪਹੁੰਚਾਓ, ਤਾਂ ਕਿ ਬੱਚੇ ਸਾਡੇ ਜਿਹੜੇ ਪੜ੍ਹ ਲਿਖ ਕੇ ਚੰਗੇ ਮੁਕਾਮ ਤੇ ਪਹੁੰਚ ਸਕਣ, ਤਾਂ ਕਿ ਉਹ ਆਪਣੀ ਤੇ ਆਪਣੇ ਸਮਾਜ ਦੀ ਜਿਹੜੀ ਸੇਵਾ ਕਰ ਸਕਣ। ਸਭ ਤੋਂ ਮੇਰੀ ਇਹੀ ਭੈਣਾਂ ਨੂੰ, ਭਰਾਵਾਂ ਨੂੰ ਅਪੀਲ ਆ ਵੀ ਅਸੀਂ ਡਾਕਟਰ BR Ambedkar ਦੇ ਮਾਰਗ ਦੇ ਉੱਪਰ ਚੱਲੀਏ। ਸੋ ਉਹਨਾਂ ਨੇ ਜਿਹੜਾ ਉਹਨਾਂ ਦੇ ਹੱਥ ਦੇ ਵਿੱਚ ਜਿਹੜੀ ਕਲਮ ਆ, ਕਿਤਾਬ ਆ, ਉਹ ਜੋ ਸਾਨੂੰ ਇਹੀ ਸੰਦੇਸ਼ ਦਿੰਦੀ ਆ ਵੀ ਪੜ੍ਹੋ ਤੇ ਰਾਜ ਕਰੋ ਦੀ ਨੀਤੀ ਆ ਜਿਹੜੀ, ਪੜ੍ਹੋ ਤੇ ਸੰਘਰਸ਼ ਕਰੋ, ਤਾਂ ਕਿ ਸੰਘਰਸ਼ ਕਰਕੇ ਉਹਨਾਂ ਨੇ ਇਸ਼ਾਰਾ ਕੀਤਾ ਸੰਸਦ ਵੱਲ ਨੂੰ ਵੀ ਪੜ੍ਹ ਲਿਖ ਕੇ ਜੇ ਜਾਣਾ ਆ, ਵੀ ਜਿਹੜੀਆਂ ਪੁੱਠੀਆਂ ਲੜਾਈਆਂ ਆ ਉਹ ਨਾ ਲੜੀਆਂ ਜਾਣ, ਪੜ੍ਹ ਲਿਖ ਕੇ ਸੰਘਰਸ਼ ਕਰਕੇ ਜੇ ਕਬਜ਼ਾ ਕਰਨਾ ਤੇ ਸੰਸਦ ਦੇ ਉੱਪਰ ਕਬਜ਼ਾ ਜਿਹੜਾ ਕਰੋ। ਸੋ ਮੇਰੀਆਂ ਇਹੀ ਸਤਿਕਾਰਯੋਗ ਭੈਣਾਂ ਨੂੰ ਬੇਨਤੀ ਆ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਚੰਗੀ ਐਜੂਕੇਸ਼ਨ ਦਿਓ ਔਰ ਚੰਗੇ ਮੁਕਾਮ ਤੇ ਪਹੁੰਚਾਓ, ਤਾਂ ਕਿ ਚੰਗੀਆਂ ਨੌਕਰੀਆਂ ਲੈ ਕੇ ਆਪਣੇ ਸਮਾਜ ਤੇ ਆਪਣੇ ਦੇਸ਼ ਦਾ ਨਾਮ ਰੋਸ਼ਨ ਜਿਹੜੀਆਂ ਉਹ ਕਰ ਸਕਣ। ਸੋ ਮੈਂ ਸਾਬਕਾ ਸਰਪੰਚ ਸਰਦਾਰ ਗਿਆਨ ਸਿੰਘ ਜੀ ਕੁਹਾਲਾ ਜੀ ਨੂੰ ਮੁਬਾਰਕਬਾਦ ਦਿੰਦਾ ਹਾਂ, ਸਮੁੱਚੇ ਨਗਰ ਨਿਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਹਾਂ ਤੇ ਆਸ ਕਰਦਾ ਵੀ ਜਿਹੜਾ ਆਉਣ ਵਾਲਾ ਭਗਵਾਨ ਵਾਲਮੀਕ ਮਹਾਰਾਜ ਦਾ ਪ੍ਰਕਾਸ਼ ਪੁਰਬ ਆ, ਜੋ ਸਾਂਝੀਵਾਲਤਾ ਦਾ ਸੰਦੇਸ਼ ਦਿੰਦੇ ਨੇ, ਉਹ ਸਾਨੂੰ ਰਲ ਮਿਲ ਕੇ ਜਿਹੜਾ ਆਪਣੀਆਂ ਜਿਹੜੀਆਂ ਮਾੜੀਆਂ ਮੋਟੀਆਂ ਰੰਜਿਸ਼ਾਂ, ਉਹਨਾਂ ਨੂੰ ਦੂਰ ਕਰਕੇ ਜਿਹੜਾ ਸਾਂਝੇ ਤੌਰ ਤੇ ਮਨਾਉਣਾ ਜਿਹੜਾ ਚਾਹੀਦਾ। ਸੋ ਇੰਨਾ ਕਹਿੰਦਾ ਖਿਮਾ ਦਾ ਜਾਚਕ ਹਾਂ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ।